ਤੁਸੀਂ ਜੁੜੇ ਹੋ ਮਾਈਕ ਰਿਪੋਰਟ ਦੇ ਨਾਲ, ਮੈਂ ਰਾਜਵਿੰਦਰ ਭੋਤਨਾ। ਇਸ ਟਾਈਮ ਅਸੀਂ ਖਨੌਰੀ ਬਾਰਡਰ ਤੇ ਮੌਜੂਦ ਹਾਂ, ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਜਿਹੜਾ ਉਹ ਮਰਨ ਵਰਤ ਜਾਰੀ ਆ। ਤਾਂ ਇੱਥੇ ਅੱਜ ਉਹਨਾਂ ਦੇ ਸਮਰਥਨ ਦੇ ਵਿੱਚ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਇੱਕ ਸਟੂਡੈਂਟ ਦੀ ਆਰਗੇਨਾਈਜੇਸ਼ਨ ਸੱਥ ਉਹ ਪਹੁੰਚੇ ਨੇ। ਇਹ ਪੰਜਾਬ ਯੂਨੀਵਰਸਿਟੀ ਦੇ ਡੈਮੋਕ੍ਰੈਟਿਕ ਢਾਂਚੇ ਨੂੰ ਲੈ ਕੇ ਜਿਹੜੀ ਸੈਨੇਟ ਦੀ ਲੜਾਈ ਆ, ਉਹ ਵੀ ਲੜ ਰਹੇ ਨੇ ਤੇ ਉੱਥੋਂ ਟਾਈਮ ਕੱਢ ਕੇ ਅੱਜ ਇੱਥੇ ਪਹੁੰਚੇ ਨੇ ਤੇ ਅਸੀਂ ਇਹਨਾਂ ਨਾਲ ਗੱਲ ਕਰਾਂਗੇ। ਹਾਂਜੀ ਬਾਈ ਜੀ, ਕੀ ਨਾਮ ਆ ਤੁਹਾਡਾ ਤੇ ਕਿਹੜੇ ਡਿਪਾਰਟਮੈਂਟ ਤੋਂ ਤੁਸੀਂ ਬਿਲੋਂਗ ਕਰਦੇ ਹੋ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਦਰਸ਼ਪ੍ਰੀਤ ਸਿੰਘ ਹੈ। ਮੈਂ ਵਿਦਿਆਰਥੀ ਜਥੇਬੰਦੀ ਸੱਥ ਪੰਜਾਬ ਯੂਨੀਵਰਸਿਟੀ ਦਾ ਵਾਈਸ ਪ੍ਰੈਜ਼ੀਡੈਂਟ ਹੈ ਤੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਮੈਂ department of laws the final year the student ਹਾਂ। ਮੈਂ ਉੱਥੇ ਕਾਨੂੰਨ ਦੀ ਪੜ੍ਹਾਈ ਕਰ ਰਿਹਾ ਜੀ।
ਤੁਸੀਂ ਇਸ ਜੋ ਲੜਾਈ ਚੱਲ ਰਹੀ ਹੈ ਇਸ ਖਨੌਰੀ ਬਾਰਡਰ ਤੇ ਜਾਂ ਭੁੱਖ ਹੜਤਾਲ ਨੂੰ ਲੈ ਕੇ, ਤੁਸੀਂ ਇਸ ਲੜਾਈ ਨੂੰ ਕਿਵੇਂ ਦੇਖਦੇ ਹੋ?
ਮਤਲਬ ਇਹ ਦੇਖੋ ਕਿ ਜਿਹੜੀ ਮੌਜੂਦਾ ਵਕਤ ਤੇ ਇਹ ਸੰਘਰਸ਼ ਚੱਲ ਰਿਹਾ ਜਾਂ ਇਸ ਤੋਂ ਪਹਿਲਾਂ ਜਿਹੜੇ ਸੰਘਰਸ਼ ਚੱਲੇ ਨੇ, ਖਾਸ ਕਰ ਕਿਸਾਨੀ ਨੂੰ ਲੈ ਕੇ, ਕਿ ਸਾਡੀ ਸਮਝ ਇਹ ਬਣਦੀ ਹੈ ਐਜ਼ ਅ ਸਟੂਡੈਂਟ ਕਿ ਇਹ ਸਿਰਫ ਇੱਕ ਕਿਸਾਨੀ ਦਾ ਮਸਲਾ ਨਹੀਂ ਜਾਂ ਇਹ ਸਿਰਫ ਉਹਨਾਂ ਦਾ ਮਸਲਾ ਨਹੀਂ ਜਿਹੜੇ ਖੇਤੀ ਨਾਲ ਰਿਲੇਟਡ ਨੇ, ਚਾਹੇ ਉਹ ਜ਼ਿਮੀਂਦਾਰ ਹੋਵੇ, ਚਾਹੇ ਉਹ ਸੀਰੀ ਹੋਵੇ, ਚਾਹੇ ਉਹ ਆੜ੍ਹਤੀਆ ਹੋਵੇ। ਇਹ ਸਾਰੀ ਪੂਰੀ ਇਕਨੋਮੀ ਨੂੰ ਜਿਹੜਾ ਉਹ ਕਰਦਾ, ਟਾਰਗੇਟ ਕਰਦੀ ਹੈ ਚੀਜ਼। ਤੇ ਉਸ ਤੋਂ ਵੱਡੀ ਗੱਲ ਇਹ ਹੈ ਕਿ ਇਹ ਸਿਰਫ ਖੇਤੀ ਨੂੰ ਨਹੀਂ, ਇਹ ਆਉਣ ਵਾਲੀਆਂ ਜਿਹੜੀਆਂ ਨਸਲਾਂ ਨੇ ਉਹਨਾਂ ਨੂੰ ਟਾਰਗੇਟ ਕਰਦੀਆਂ ਨੇ, ਜੋ ਮੇਨ ਮਸਲਾ ਹੈ। ਜਿਵੇਂ ਹੁਣ ਅਸੀਂ ਉੱਥੇ ਜੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਜਾਂ ਵੱਖ-ਵੱਖ ਯੂਨੀਵਰਸਿਟੀਆਂ ਜਾਂ ਕਾਲਜਾਂ 'ਚ ਪੜ੍ਹ ਰਹੇ ਹਾਂ, ਸਾਡਾ ਸਾਰਿਆਂ ਦਾ ਪਿਛੋਕੜ ਸਿੱਧੇ ਅਸਿੱਧੇ ਢੰਗ ਨਾਲ ਖੇਤੀ ਨਾਲ ਸੰਬੰਧਿਤ ਹੈ, ਚਾਹੇ ਕੋਈ ਜ਼ਿਮੀਂਦਾਰਾਂ ਦਾ ਹੋਵੇ, ਚਾਹੇ ਕੋਈ ਆੜ੍ਹਤੀਆਂ ਦਾ ਹੋਵੇ, ਕਿ ਉਹ ਡਾਇਰੈਕਟ ਇਨਡਾਇਰੈਕਟ ਵੇ 'ਚ ਖੇਤੀ ਨਾਲ ਸੰਬੰਧਿਤ ਹੈ। ਤੇ ਮੌਜੂਦਾ ਵਕਤ 'ਚ ਜੋ ਇਹ ਸੰਘਰਸ਼ ਚੱਲ ਰਹੇ ਨੇ, ਚਾਹੇ ਸਾਡਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ 'ਚ ਸੈਨੇਟ ਦੀਆਂ ਚੋਣਾਂ ਨੂੰ ਲੈ ਕੇ ਹੋਵੇ, ਚਾਹੇ ਇੱਥੇ ਐਮਐਸਪੀ ਦੀਆਂ ਮੰਗਾਂ ਨੂੰ ਲੈ ਕੇ ਹੋਵੇ, ਉਹਦੀ ਜਿਹੜੀ ਮੇਨ ਜਿਹੜੀ ਪ੍ਰੋਬਲਮ ਪਈ ਹੈ, ਉਹ ਪਈ ਹੈ ਸੈਂਟਰ ਸਟੇਟ ਰਿਲੇਸ਼ਨਸ਼ਿਪ ਦੇ ਵਿੱਚ ਵੀ ਜਿਹੜੇ ਸਟੇਟਾਂ ਦੇ ਵੱਧ ਅਧਿਕਾਰਾਂ ਦੀ ਗੱਲ ਹੈ ਕਿ ਜਿਹੜੀ ਚੀਜ਼ ਪੰਜਾਬ ਦੀ ਹੋਊਗੀ, ਵੀ ਚਾਹੇ ਉਹ ਪੰਜਾਬ ਯੂਨੀਵਰਸਿਟੀ ਆ, ਉਹ ਐਜ਼ ਅ ਸਟੇਟ ਯੂਨੀਵਰਸਿਟੀ ਹੋਣੀ ਚਾਹੀਦੀ ਸੀ, ਉਹ ਅੱਜ ਇੰਟਰ ਸਟੇਟ ਬਾਡੀ ਹੈ। ਚਾਹੇ ਖੇਤੀ ਹੈ, ਜਿਹੜੀ ਖੇਤੀ ਮਤਲਬ ਇੱਕ ਜਿਹੜਾ ਬੰਦਾ ਜਿਹਦੀ ਜ਼ਮੀਨ ਹੈ, ਜਿਹੜਾ ਬੰਦਾ ਖੇਤੀ ਕਰ ਰਿਹਾ ਹੈ, 6 ਮਹੀਨੇ ਕਿਸੇ ਫਸਲ ਤੇ ਲਾ ਰਿਹਾ ਹੈ, ਉਹਨੂੰ ਵੱਢ ਰਿਹਾ, ਉਹਦੀ ਰਾਖੀ ਕਰ ਰਿਹਾ, ਸਾਂਭ ਰਿਹਾ ਹੈ, ਉਹਦੇ ਕੋਲ ਇਹ ਅਧਿਕਾਰ ਨਹੀਂ ਹੈ, ਉਹ ਕੋਲੇ ਡਿਸੀਜਨ ਮੇਕਿੰਗ ਪਾਵਰ ਨਹੀਂ ਹੈ ਕਿ ਉਹ ਰੇਟ ਕੀ ਰੱਖੂਗਾ, ਉਹਦੇ ਕੋਲ ਪਾਵਰ ਨਹੀਂ ਹੈ ਕਿ ਉਹ ਕਿੱਥੇ ਜਾ ਕੇ ਵੇਚੂਗਾ, ਉਹਦੇ ਕੋਲ ਪਾਵਰ ਨਹੀਂ ਹੈ ਕਿ ਉਹ ਕੀ ਪ੍ਰੋਡਕਟ ਤਿਆਰ ਕਰੂਗਾ। ਸੋ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਇੱਕ ਲੜੀ 'ਚ ਪਰੋਣ ਦੀ ਜਿਹੜੀ ਸੈਂਟਰ ਦੀ ਇੱਕ ਸੈਂਟਰਲਾਈਜੇਸ਼ਨ ਦੀ ਸਕੀਮ ਚੱਲ ਰਹੀ ਹੈ, ਉਹਦੇ ਤਹਿਤ ਹੀ ਇਹ ਇੱਕ ਤੋਂ ਬਾਅਦ ਇੱਕ ਜਿਹੜੇ ਪੰਜਾਬ ਦੇ ਖਾਸ ਕਰ ਜਿਹੜੇ ਸਬਜੈਕਟ ਨੇ ਵੱਖੋ ਵੱਖ ਨੇ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਤੇ ਇਹ ਸੰਘਰਸ਼ ਵੀ ਉਸ ਦਾ ਇੱਕ ਸਭ ਤੋਂ ਵੱਡਾ ਹਿੱਸਾ ਮੰਨਿਆ ਜਾ ਸਕਦਾ ਜੀ।
ਇਸ ਪੀਸਫੁਲ ਪ੍ਰੋਟੈਸਟ ਨੂੰ ਸਰਕਾਰ ਲਗਾਤਾਰ ਅਣਦੇਖਿਆ ਕਰ ਰਹੀ ਆ, ਕੇਂਦਰ ਦੀ ਸਰਕਾਰ, ਉਹਨਾਂ ਦੀ ਨੀਅਤ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਹ ਨੀਤ ਤਾਂ ਸਿੱਧੀ ਹੈ ਕਿ ਪਹਿਲੀ ਗੱਲ ਤਾਂ ਨੀਤ ਤਾਂ ਖੋਟੀ ਹੈ ਇਹ ਹੈ, ਉਹ ਚਾਹੇ ਸੈਂਟਰ ਦੀ ਸਰਕਾਰ ਦੀ ਹੋਵੇ, ਚਾਹੇ ਸਟੇਟ ਸਰਕਾਰ ਦੀ ਹੋਵੇ, ਕਿ ਮੌਜੂਦਾ ਵਕਤ ਤੇ ਜੇ ਇੱਕ ਬਾਰਡਰ ਤੇ ਧਰਨਾ ਲੱਗਿਆ ਹੋਵੇ ਤਾਂ ਦੋਨੇ ਸਟੇਟਾਂ ਦੀ ਸਰਕਾਰਾਂ ਦਾ ਵੀ ਫਰਜ਼ ਬਣਦਾ ਸੀ ਕਿ ਜਿਹੜਾ ਐਜ਼ ਅ ਸਟੇਟ ਦੇ ਰਿਪਰੈਜ਼ੈਂਟੇਟਿਵ ਲੋਕਾਂ ਨੇ ਚੁਣਿਆ ਏ, ਆਪਦੇ ਇੱਥੇ ਚਾਹੇ ਉਹ ਐਮਐਲਏ ਹੋਣ ਚਾਹੇ ਐਮਪੀ ਹੋਣ, ਆਪਦੇ ਰਿਪਰੈਜ਼ੈਂਟੇਟਿਵ ਵਜੋਂ ਚੁਣਿਆ ਕਿ ਉਹਨਾਂ ਅੱਗੇ ਜਾ ਕੇ ਗੱਲ ਕਰਨੀ ਹੈ ਸਾਡੀ, ਉਹਨਾਂ ਵੱਲੋਂ ਵੀ ਨੈਗਲੀਜੈਂਸ ਦੇਖੀ ਜਾ ਰਹੀ ਹੈ। ਤੇ ਦੂਜੀ ਗੱਲ ਹੈ, ਜੇ ਸਟੇਟ ਦੀ ਗੱਲ, ਮਤਲਬ ਸੈਂਟਰ ਦੀ ਗੱਲ ਦੇਖੀ ਜਾਵੇ, ਉਹਦੀ ਬੜੀ ਮਤਲਬ ਸਪਸ਼ਟ ਆਪਾਂ ਨੂੰ ਕਲੈਰਿਟੀ ਹੈਗੀ ਹੈ ਕਿ ਉਹ ਸੈਂਟਰਲਾਈਜੇਸ਼ਨ ਹੈ ਤੇ ਸੈਫਰਨਾਈਜੇਸ਼ਨ ਹੈ, ਉਸੇ ਏਜੰਡੇ ਤੇ ਲੈ ਕੇ ਹਰ ਚੀਜ਼ ਨੂੰ ਰੰਗਤ ਦੇ ਰਹੇ ਨੇ। ਤੇ ਉਹਦੇ ਵਿੱਚ ਧਿਆਨ ਉਹਨਾਂ ਦਾ ਵੀ ਹੈਗਾ ਇਹਨਾਂ ਗੱਲਾਂ ਤੇ ਕਿ ਇੱਥੇ ਕੋਈ ਮਰਨ ਵਰਤ ਤੇ ਬੈਠਾ ਏ, ਇੱਥੇ ਧਰਨਾ ਚੱਲ ਰਿਹਾ ਏ, ਇੱਥੇ ਲੋਕ ਜੁੜ ਰਹੇ ਨੇ ਜਾਂ ਇੱਥੇ ਸੜਕਾਂ ਬਲੌਕ ਨੇ, ਧਿਆਨ ਉਹਨਾਂ ਦਾ ਵੀ ਹੈ। ਪਰ ਗੱਲ ਇਹ ਹੈ ਕਿ ਇੱਕ ਧੌਣ 'ਚ ਕਿੱਲਾ ਹੁੰਦਾ ਏ, ਜਿਹੜਾ 2020 'ਚ ਵੀ ਹੈ ਸੀ, ਉਹ ਤੋਂ ਪਹਿਲਾਂ ਵੀ ਹੈ ਸੀ, 2014 ਤੋਂ ਚੱਲਦਾ ਆ ਰਿਹਾ। ਉਹ ਬਸ ਧੌਣ 'ਚ ਕਿੱਲਾ ਦੁਬਾਰਾ ਅੜਾਈ ਬੈਠੇ ਨੇ ਤੇ ਉਹ ਆਪਦੇ ਆਪ ਨੂੰ ਮਤਲਬ ਕਬੂਤਰ ਵਾਂਗ ਅੱਖਾਂ ਬੰਦ ਕਰੀ ਬੈਠੇ ਨੇ ਕਿ ਕੋਈ ਚੀਜ਼ ਹੈ ਨਹੀਂ ਮੌਜੂਦਾ ਵਕਤ ਤੇ।
ਹਾਂਜੀ, ਉੱਥੋਂ ਕੁਝ ਲੜਕੀਆਂ ਵੀ ਆਈਆਂ ਨੇ punjab ਯੂਨੀਵਰਸਿਟੀ ਚੰਡੀਗੜ੍ਹ ਤੋਂ, ਸਟੂਡੈਂਟ ਨੇ, ਲਗਾਤਾਰ ਜਿਹੜੇ ਉਹ ਵਿਦਿਆਰਥੀ ਹੱਕਾਂ ਦੇ ਲਈ ਉਹ ਵੱਖ-ਵੱਖ ਸਮਿਆਂ ਤੇ ਜਿਹੜਾ ਆਪਣਾ ਸੰਘਰਸ਼ ਕਰਦੇ ਆ ਰਹੇ ਨੇ। ਹੁਣ ਵੀ ਮੈਂ ਤੁਹਾਨੂੰ ਦੱਸਿਆ, ਇੱਕ ਡੈਮੋਕ੍ਰੈਟਿਕ ਢਾਂਚਾ ਬਚਾਉਣ ਦੇ ਲਈ ਜਿਹੜੀ ਸੈਨੇਟ ਆ punjab ਯੂਨੀਵਰਸਿਟੀ ਦੀ, ਉਹਦੇ ਸੰਘਰਸ਼ ਦੇ ਵਿੱਚੋਂ ਸਮਾਂ ਕੱਢ ਕੇ ਪਹੁੰਚੋਗੇ। ਇਹਨਾਂ ਦੇ ਵੀ ਅਸੀਂ ਇਹਨਾਂ ਨਾਲ ਗੱਲ ਕਰਾਂਗੇ। ਹਾਂਜੀ, ਤੁਸੀਂ ਇਸ ਲੜਾਈ ਨੂੰ ਜਿਹੜੀ ਪੀਸਫੁਲ ਪ੍ਰੋਟੈਸਟ ਚੱਲ ਰਿਹਾ, ਪਿਛਲੇ 10 ਮਹੀਨੇ ਤੋਂ ਵੱਧ ਦਾ ਸਮਾਂ ਹੋ ਚੁੱਕਿਆ ਇਸ ਬਾਰਡਰ ਤੇ, ਤਾਂ ਇਸ ਲੜਾਈ ਨੂੰ ਵਿਦਿਆਰਥੀ ਦੇ ਐਂਗਲ ਤੋਂ ਐਜ਼ ਏ ਸਟੂਡੈਂਟ ਤੁਸੀਂ ਕਿਵੇਂ ਦੇਖਦੇ ਹੋ?
ਬਿਲਕੁਲ, ਅਸੀਂ ਇਹ ਦੇਖਦੇ ਹਾਂ ਕਿ ਐਜ਼ ਅ ਸਟੂਡੈਂਟ ਹਰ ਸਟੂਡੈਂਟ ਨੂੰ ਇੱਥੇ ਪਹੁੰਚਣਾ ਚਾਹੀਦਾ ਹੈ। ਇਹ ਹਰ ਸਟੂਡੈਂਟ ਦਾ ਮਸਲਾ ਹੈ, ਭਾਵੇਂ ਉਹ ਕਿਸੇ ਵੀ ਫੈਮਿਲੀ ਨੂੰ ਬਿਲੋਂਗ ਕਰਦਾ ਹੈ, ਪਰ ਉਹਦਾ ਇਹ ਮਸਲਾ ਹੈ ਤੇ ਉਹਨੂੰ ਇੱਥੇ ਅਪਰੋਚ ਕਰਨਾ ਚਾਹੀਦਾ ਹੈ। ਤੇ ਮੇਰੀ ਤਾਂ ਸਾਰੀ ਕੁੜੀਆਂ ਨੂੰ ਸਭ ਤੋਂ ਵੱਡੀ ਅਪੀਲ ਹੈ ਕਿ ਤੁਸੀਂ ਵੀ ਇੱਥੇ ਪਹੁੰਚੋ। ਇੱਥੇ ਬਹੁਤ ਬੀਬੀਆਂ ਸਹਿਯੋਗ ਦੇ ਰਹੀਆਂ ਨੇ ਤੇ ਆਪਣਾ ਮੈਨੂੰ ਲੱਗਦਾ ਕਿ ਐਜ਼ ਅ ਗਰਲ ਮੈਨੂੰ ਇਹ ਫੀਲ ਹੁੰਦਾ ਹੈ ਕਿ ਸਭ ਤੋਂ ਵੱਡੀ ਜੇ ਇੱਥੇ ਸਹਿਯੋਗ ਦੇ ਸਕਦੀਆਂ ਤਾਂ ਬੀਬੀਆਂ, ਆਪਦਾ ਸਹਿਯੋਗ ਉਹਨਾਂ ਨੂੰ ਦੇਣਾ ਚਾਹੀਦਾ ਹੈ ਧਰਨੇ ਦੇ ਉੱਤੇ।
ਤੁਸੀਂ ਮੀਡੀਆ ਦੇ ਮਾਧਿਅਮ ਰਾਹੀਂ ਵਿਦਿਆਰਥੀਆਂ ਨੂੰ ਜਾਂ ਸਮੂਹ ਕੁੜੀਆਂ ਨੂੰ, punjab ਦੇ ਨੂੰ ਜਾਂ ਸਟੂਡੈਂਟਸ ਨੂੰ ਕੀ ਅਪੀਲ ਕਰਨਾ ਚਾਹੁੰਦੇ ਖਨੌਰੀ ਬਾਰਡਰ ਤੋਂ ਅੱਜ ਪਹੁੰਚ ਕੇ?
ਓਕੇ, ਬੇਸਿਕਲੀ ਮੈਨੂੰ ਇੱਦਾਂ ਲੱਗਦਾ ਹੈ ਕਿ ਪ੍ਰੋਟੈਸਟ ਦੇ ਵਿੱਚ ਜਿੰਨੇ ਵੀ ਹਰ ਵਰਗ ਦੇ ਲੋਕ ਇੱਥੇ ਮੌਜੂਦ ਹੈਗੇ। ਅਸੀਂ ਜਦੋਂ ਆਏ ਸੀ ਤਾਂ ਅਸੀਂ ਵੇਖਿਆ ਸੀ ਕਿ ਇੱਥੇ ਸਿਰਫ punjab ਦੇ ਵੀ ਨਹੀਂ, ਹਰਿਆਣਾ ਦੇ ਵੀ ਕਿਸਾਨ ਬੈਠੇ ਹੋਏ ਨੇ ਤੇ ਮੈਂ ਖੁਦ ਹਰਿਆਣੇ ਤੋਂ ਹਾਂ, ਤਾਂ ਮੈਨੂੰ ਇਹ ਲੱਗਦਾ ਕਿ ਇਹਦੇ 'ਚ ਸਿਰਫ ਕਿਸਾਨ ਨਹੀਂ, ਹਰ ਵਰਗ ਦੇ ਜਿਹੜੇ, ਜਿੱਦਾਂ ਅਸੀਂ ਸਟੂਡੈਂਟਸ ਆ, ਤਾਂ ਹਰ ਵਰਗ ਦੇ ਲੋਕਾਂ ਨੂੰ ਇਹਦੇ 'ਚ ਪਾਰਟੀਸਪੇਟ ਕਰਨਾ ਚਾਹੀਦਾ ਹੈ। ਤੇ ਅਸੀਂ ਇਹੀ ਦੁਆ ਕਰਦੇ ਹਾਂ ਪਰਮਾਤਮਾ ਅੱਗੇ, ਅਕਾਲ ਪੁਰਖ ਅੱਗੇ, ਕਿ ਜਿੱਦਾਂ ਅਸੀਂ ਪਿਛਲੀ ਵਾਰ ਜਿੱਤ ਪ੍ਰਾਪਤ ਕੀਤੀ ਸੀ ਤੇ ਇਸ ਵਾਰ ਵੀ ਅਸੀਂ ਪੀਸਫੁਲ ਤਰੀਕੇ ਨਾਲ ਇਹ ਪ੍ਰੋਟੈਸਟ ਕੰਟੀਨਿਊ ਰੱਖੀਏ ਤੇ ਜਿੱਤ ਕੇ ਅਸੀਂ ਵਾਪਸ ਮੁੜੀਏ।
ਇਹ ਸਨ ਸਾਡੇ ਨਾਲ ਸੱਥ ਜਥੇਬੰਦੀ ਦੇ ਵਿਦਿਆਰਥੀ ਜੋ ਸਪੈਸ਼ਲ ਅੱਜ ਖਨੌਰੀ ਬਾਰਡਰ ਵਿਖੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੇ ਜਿਹੜੇ ਸਮਰਥਨ ਕਰਨ ਪਹੁੰਚੇ ਨੇ, ਉਹਨਾਂ ਦੀ ਭੁੱਖ ਹੜਤਾਲ ਨੂੰ ਜਿਹੜਾ ਆਪਣਾ ਸਮਰਥਨ ਦੇਣ punjab ਯੂਨੀਵਰਸਿਟੀ ਚੰਡੀਗੜ੍ਹ ਤੋਂ ਇੱਥੇ ਪਹੁੰਚ ਰਹੇ ਨੇ ਤੇ ਵਿਦਿਆਰਥੀਆਂ ਨੂੰ ਖਾਸ ਕਰ ਇਹ ਅਪੀਲ ਕਰ ਰਹੇ ਨੇ ਕਿ ਵੱਧ ਤੋਂ ਵੱਧ ਜਿਹੜੇ ਵਿਦਿਆਰਥੀ ਆ ਉਹ ਇਹਨਾਂ ਬਾਰਡਰਾਂ ਤੇ ਪਹੁੰਚਣ ਤੇ ਇਸ ਜਿਹੜਾ ਪੀਸਫੁਲ ਪ੍ਰੋਟੈਸਟ ਆ ਉਹ ਹਿੱਸਾ ਬਣਨ। ਧੰਨਵਾਦ।